ਤੁਸੀਂ ਦੇਖ ਰਹੇ ਹੋ SMZ news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਸਿਆਸਤ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ, ਦੇਸ਼ ਦੁਨੀਆ ਦੀਆਂ। ਸਭ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਭੁਪਿੰਦਰ ਜੀ, ਧੰਨਵਾਦ।
ਜੀ, ਜਿਸ ਤਰ੍ਹਾਂ ਕਿ ਵਰਿੰਦਰ ਜੀ, ਸਿਆਸਤ ਦੇ ਨਾਲ ਜੁੜਿਆ ਹੋਇਆ ਪ੍ਰੋਗਰਾਮ ਹੈ ਆਪਣਾ, ਆਪਾਂ ਸਿਆਸਤ ਦੀ ਗੱਲਬਾਤ ਕਰਦੇ ਹਾਂ। ਸਿਆਸਤ ਦੀ ਗੱਲਬਾਤ ਆਪਾਂ ਕਰਨੀ ਆ Congress ਪਾਰਟੀ ਦੇ ਨਾਲ ਸੰਬੰਧਿਤ ਹੈ ਤੇ ਹਮੇਸ਼ਾ ਹੀ ਜਿਹੜੇ ਨੇਤਾ ਨੇ ਚਰਚਾ ਦੇ ਵਿੱਚ ਰਹਿੰਦੇ ਨੇ, ਆਪਣੇ ਅਲਫਾਜ਼ਾਂ ਨੂੰ ਲੈ ਕੇ ਚਰਚਾ ਦੇ ਵਿੱਚ ਰਹਿੰਦੇ ਨੇ। ਨਵਜੋਤ ਸਿੰਘ ਸਿੱਧੂ ਹੁਣੀ, ਉਹਨਾਂ ਦੀ ਰੈਲੀ ਹੈ ਅਤੇ ਦੂਜੇ ਪਾਸੇ ਦਵਿੰਦਰ ਯਾਦਵ ਚੰਡੀਗੜ੍ਹ ਪਹੁੰਚੇ ਹੋਏ ਨੇ ਤੇ ਕੀ ਇਹ ਇਹਨਾਂ ਦੇ ਨਾਲ ਜਿਹੜੀ ਆ ਸਿਆਸਤ ਭਖੀ ਹੋਈ ਹੈ?
ਦੇਖੋ, ਇਸ ਵੇਲੇ ਤੇ ਸਿਆਸਤ ਪੂਰੇ ਮੁਲਕ 'ਚ ਭਖੀ ਹੋਈ ਹੈ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ। ਜਿਹੜਾ ਅੱਜ ਕੱਲ੍ਹ ਸਾਰਾ ਜਿਹੜਾ ਲੋਕਾਂ ਦਾ ਸੋਚ ਵਿਚਾਰ ਗੱਲਬਾਤ ਦਾ ਮੁੱਦਾ ਹੁੰਦਾ ਹੈ, ਉਹ ਸਿਆਸਤ ਦੇ ਆਲੇ ਦੁਆਲੇ ਹੀ ਹੁੰਦਾ ਹੈ। ਸੋ ਅੱਜ ਪਲੇਠੀ ਦੀ ਬੈਠਕ ਸੀ Punjab Congress ਦੇ ਇੰਚਾਰਜ ਦਵਿੰਦਰ ਯਾਦਵ ਹੁਰਾਂ ਦੀ ਚੰਡੀਗੜ੍ਹ ਵਿਖੇ Punjab ਭਵਨ 'ਚ, ਤੇ ਉੱਥੇ Punjab Congress ਦੀ ਸਾਰੀ ਲੀਡਰਸ਼ਿਪ ਉੱਥੇ ਬੈਠੀ ਸੀ ਚਾਹੇ ਉਹ ਆਪਣੇ ਪ੍ਰਤਾਪ ਸਿੰਘ ਬਾਜਵਾ ਹੋਣ, ਸਾਬਕਾ ਉਪ ਮੁੱਖ ਮੰਤਰੀ Punjab ਸੁਖਜਿੰਦਰ ਸਿੰਘ ਰੰਧਾਵਾ ਤੇ ਹੋਰ ਵੀ ਨਵਜੋਤ ਸਿੰਘ ਸਿੱਧੂ ਹੁਰੀ ਵੀ ਤੇ ਹੋਰ ਵੱਡੇ ਵੱਡੇ ਕਾਂਗਰਸੀ ਆਗੂ ਜਿਹੜੇ ਸੀ Punjab ਦੇ ਉੱਥੇ ਪਹੁੰਚੇ ਹੋਏ ਸੀ। ਤੇ ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛਿਆ ਕਿ ਭਾਈ ਸਿੱਧੂ ਹੁਰਾਂ ਬਾਰੇ ਕੀ ਕਹਿਣਾ ਤੁਹਾਡਾ, ਉਹਨਾਂ ਨਾਲ ਜੋ ਇਸ ਵੇਲੇ ਵਾਰਤਾਲਾਪ ਹੋਈ, ਜੋ ਮੁੱਦਾ ਗੱਲਬਾਤ ਚੱਲ ਰਹੀ ਹੈ ਸਿੱਧੂ ਹੁਰਾਂ ਦੀ ਦੂਸਰੇ Congress ਪਾਰਟੀ ਦੇ ਜਿਹੜੇ Punjab ਦੇ ਆਗੂਆਂ ਦੇ ਨਾਲ ਜੋ ਇਸ ਵੇਲੇ ਰਿੜਕਾ ਜਿਹਾ ਵੀ ਹੈਗਾ, ਤਾਂ ਉਹ ਕਹਿੰਦੇ ਨੇ ਭਾਈ ਅਜੇ ਨਹੀਂ, ਅਜੇ ਮੈਨੂੰ ਪਹਿਲਾਂ ਬੈਠਕ ਕਰ ਲੈਣ ਦਿਓ। ਤੇ 2.5 ਘੰਟੇ ਜਿਹੜੀ ਆ ਉਹ ਬੈਠਕ ਚੱਲ ਰਹੀ ਹੈ, ਕਹਿੰਦੇ ਇੰਨਾ ਕੁ ਟਾਈਮ ਲੱਗੂਗਾ। ਹੁਣ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਮਾਮਲਾ ਭਖਿਆ ਹੋਇਆ, ਨਵਜੋਤ ਸਿੰਘ ਸਿੱਧੂ ਹੁਰਾਂ ਨੇ ਵੀ ਅੱਜ ਰੈਲੀਆਂ ਤੇ ਰੈਲੀਆਂ ਕਰੀ ਜਾ ਰਹੇ ਨੇ। ਪਹਿਲਾਂ ਅੱਜ ਤੋਂ ਕੁਝ ਦਿਨ ਪਹਿਲਾਂ ਬਠਿੰਡੇ ਸੀਗੀ, ਦੋ ਰੈਲੀਆਂ ਉੱਥੇ ਕੀਤੀਆਂ ਤੇ ਫਿਰ ਅੱਜ ਜਿਹੜੀ ਰੈਲੀ ਸੀਗੀ ਹੁਸ਼ਿਆਰਪੁਰ ਵੀ ਕੀਤੀ ਉਹਨਾਂ ਨੇ। ਸੋ ਹੁਸ਼ਿਆਰਪੁਰ ਦੀ ਰੈਲੀ ਹੈ ਜਿਹੜੀ, ਉੱਥੇ ਵੀ ਇਹਨਾਂ ਨੇ ਸਮਝ ਲਓ ਕਿ ਜੋ ਗੱਲਬਾਤ ਕੀਤੀ ਆਪਣੇ ਚੰਗੇ ਨਿਸ਼ਾਨੇ ਤੇ ਲਿਆ ਜੀ ਸੂਬਾ ਸਰਕਾਰ ਨੂੰ ਵੀ, ਸੂਬਾ ਸਰਕਾਰ ਦੇ ਵਿੱਚ ਲਾਅ ਐਂਡ ਆਰਡਰ ਨਹੀਂ ਹੈਗਾ, ਇਸ ਵੇਲੇ ਸਾਰੇ ਮੁੱਦੇ ਜਿਹੜੇ ਭਖੇ ਹੋਏ ਨੇ। ਤੇ ਉਧਰੋਂ ਉਹਨਾਂ ਨੇ ਕਿਹਾ ਕਿ ਭਾਈ ਪੀਲੀਆਂ ਪੱਗਾਂ ਬੰਨ੍ਹਣ ਨਾਲ ਕੋਈ ਜਿਹੜਾ ਉਹ ਗੱਲਬਾਤ ਨਹੀਂ ਬਣਦੀ, ਇਹ ਕੰਮ ਵੀ ਉਦਾਂ ਦੇ ਕਰਨੇ ਚਾਹੀਦੇ ਜਿੱਦਾਂ ਦੇ ਤੁਸੀਂ ਸ਼ਹੀਦਾਂ ਦੇ ਰੰਗ ਵਾਲੀ ਪੱਗਾਂ ਬੰਨ੍ਹਦੇ ਹੋ।
ਪੱਗਾਂ ਬੰਨ੍ਹਣ ਨਾਲ ਕੋਈ ਕ੍ਰਾਂਤੀਕਾਰੀ ਨਹੀਂ ਬਣ ਜਾਂਦਾ, ਕੰਮ ਵੀ ਕ੍ਰਾਂਤੀਕਾਰੀ ਹੋਣੇ ਚਾਹੀਦੇ।
ਬਿਲਕੁਲ ਜੀ। ਸੋ ਉਹਨਾਂ ਨੇ ਮਤਲਬ ਕਿ ਇਹ ਗੱਲ ਕੀਤੀ ਹੈ ਕਿ ਭਾਈ ਪੱਗਾਂ ਤਾਂ ਤੁਸੀਂ ਇਸ ਰੰਗ ਦੀਆਂ ਬੰਨ੍ਹਦੇ ਹੋ, ਪਰ ਦੂਜੇ ਪਾਸੇ ਰੰਗ ਰਲੀਆਂ ਵੀ ਜਿਹੜੀਆਂ ਨੇ ਉਹ ਵੀ ਸੁਰਖੀਆਂ ਬਣੀਆਂ ਹੁੰਦੀਆਂ ਨੇ। ਇਸ ਢੰਗ ਦੀ ਉਹਨਾਂ ਨੇ ਗੱਲ ਕੀਤੀ। ਉਹਨਾਂ ਨੇ ਤਾਂ ਇੱਥੋਂ ਤੱਕ ਕਿਹਾ ਕਿ ਵੀ ਜਿਹੜੇ ਮੁੱਦੇ ਨੇ Punjab ਦੇ, Punjab ਇਸ ਵੇਲੇ ਕਿਸ ਦੌਰ 'ਚ ਲੰਘ ਰਿਹਾ, Punjab ਦੇ ਜਿਹੜੇ ਨੌਜਵਾਨ ਨੇ ਉਹ ਅੱਜ ਹਾਲ ਇਹ ਹੈ ਕਿ Punjab ਦੇ ਨੌਜਵਾਨ ਜਿਹੜੇ ਵਿਦੇਸ਼ਾਂ ਨੂੰ ਰੁਖ ਕਰ ਰਹੇ ਨੇ।
ਜੀ,
ਠੀਕ ਹੈ ਜੀ, ਇੱਥੋਂ ਤੱਕ ਉਹਨਾਂ ਨੇ ਕਿਹਾ ਤਾਂ ਕਿ Punjab ਜਿਹੜਾ ਹੈਗਾ ਕੋਈ ਲੂਣ ਦੀ ਡਲੀ ਨਹੀਂ, ਨਾ ਹੀ ਇਹ ਬਰਫ਼ ਦੀ ਡਲੀ ਹੈ ਜਿਹੜੀ ਖੁਰ ਜਾਊਗੀ ਇਹ ਉਹੀ ਪਾਰਟੀ ਹੈ Congress
ਜੀ। ਜੀ
ਜਿਨ੍ਹਾਂ ਨੇ ਆਜ਼ਾਦੀ ਜਿਹੜੀ ਹੈ ਦਵਾਈ ਹੈ ਕਿਤੇ ਨਾ ਕਿਤੇ ਜਿਸ ਢੰਗ ਨਾਲ ਨਵਜੋਤ ਸਿੰਘ ਸਿੱਧੂ ਹੁਰਾਂ ਤੇ ਅਨੁਸ਼ਾਸਨਹੀਣਤਾ ਦਾ ਦੋਸ਼ ਲੱਗਦਾ, ਆਪਣੇ ਪਾਰਟੀ ਆਗੂਆਂ ਦੇ ਨਾਲ ਵਿਰੋਧਤਾ ਦਾ ਦੋਸ਼ ਲੱਗਦਾ ਕਿ ਉਹ ਹਮੇਸ਼ਾ ਹੀ ਪਾਰਟੀ ਦੇ ਖਿਲਾਫ ਜਾ ਕੇ ਜਾਂ ਆਪਣੇ ਪਾਰਟੀ ਦੇ ਆਗੂਆਂ ਦੇ ਖਿਲਾਫ ਜਾ ਕੇ ਕਿਤੇ ਨਾ ਕਿਤੇ ਬਿਆਨਬਾਜ਼ੀ ਕਰ ਜਾਂਦੇ ਨੇ, ਪਰ ਇੱਥੇ ਉਹਨਾਂ ਨੇ ਜਿਹੜੀ ਗੱਲ ਕੀਤੀ ਹੈ ਉਹ ਪਾਰਟੀ ਦੇ ਬਾਰੇ ਗੱਲ ਕੀਤੀ ਹੈ।
ਜੀ।
ਕਹਿੰਦੇ ਇਹ ਉਹੀ ਪਾਰਟੀ ਹੈ ਜਿਨ੍ਹਾਂ ਨੇ ਆਜ਼ਾਦੀ ਦਵਾਈ ਸਾਨੂੰ। ਔਰ ਇੱਥੇ ਤੱਕ ਉਹਨਾਂ ਨੇ ਕਹਿ ਦਿੱਤਾ, ਕਹਿੰਦੇ ਮੈਂ ਸਾਬਕਾ ਮੰਤਰੀ ਹੋ ਸਕਦਾ, ਸਾਬਕਾ MLA ਹੋ ਸਕਦਾ, ਸਾਬਕਾ MP ਹੋ ਸਕਦਾ, ਪਰ ਮੈਂ ਸਾਬਕਾ ਵਰਕਰ ਨਹੀਂ ਹੋ ਸਕਦਾ।
ਜੀ ਜੀ, ਮਤਲਬ Congress ਪਾਰਟੀ ਨਾਲ ਉਹਨਾਂ ਦਾ ਪਿਆਰ ਕਾਫੀ ਹੈ।
ਸੋ ਉਹਨਾਂ ਨੇ ਗੱਲ ਕੀਤੀ ਕਿ ਮੈਂ ਜਿਹੜਾ ਹਮੇਸ਼ਾ ਹੀ ਵਰਕਰ ਰਹਾਂਗਾ। ਇਹ ਲੋਕ ਜਿਹੜੇ ਨੇ, ਆਮ ਜਨਤਾ ਜਿਹੜੇ ਆਮ ਵਰਕਰ ਨੇ, ਇਹਨਾਂ ਨਾਲ ਹੀ ਪਾਰਟੀ ਬਣਦੀ ਹੈ ਤੇ ਇਹ ਪਿਆਰ ਦੇ ਨਾਲ ਹੀ ਜੋ ਇਕੱਠ ਹੁੰਦਾ ਸੋ ਇਸ ਢੰਗ ਨਾਲ ਜਿਸ ਢੰਗ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ, ਐਉਂ ਲੱਗਦਾ ਕਿ ਉਹ Congress ਪਾਰਟੀ, ਕਿਉਂਕਿ ਬਹੁਤ ਸਾਰੇ ਲੋਕ ਜਿੱਦਾਂ ਅਕਸਰ ਅਸੀਂ ਸੁਣਦੇ ਆ, ਗੱਲਾਂ ਬਾਤਾਂ ਚੱਲਦੀਆਂ, ਉਹ ਕਹਿੰਦੇ ਜੀ ਹੋ ਜਿੱਦਾਂ ਲੋਕ ਕਹਿੰਦੇ ਸੀਗੇ ਭਾਈ ਹੋ ਸਕਦਾ ਕਿ ਦੂਸਰੀ ਪਾਰਟੀ ਦੀ ਤਿਆਰੀ ਹੋਵੇ, ਪਰ ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਜਿੱਦਾਂ Punjab ਦੀ ਜਿਹੜੀ ਲੀਡਰਸ਼ਿਪ ਹੈ ਉਹ ਕਿਨਾਰਾ ਕਰਨ ਦੀ ਗੱਲ ਕਰ ਰਹੀ ਹੈ, ਪਰ ਉਹਨਾਂ ਨੂੰ ਵੀ ਪਤਾ ਕਿ ਇਸ ਵੇਲੇ ਨਵਜੋਤ ਸਿੰਘ ਸਿੱਧੂ ਜਿਹੜੇ ਹੈਗੇ ਆ ਉਹਨਾਂ ਦੀ ਜਿਹੜੀ ਪੈਠ ਹੈ ਉਹ ਕਾਫੀ ਜ਼ਿਆਦਾ ਹੈਗੀ ਹੈ।
ਜੀ।
ਪਹਿਲਾਂ ਵੀ ਜਿੱਦਾਂ ਜਿਸ ਢੰਗ ਨਾਲ ਉਹਨਾਂ ਨੇ ਗੱਲ ਕੀਤੀ ਸੀ ਕਿ ਕੋਈ ਵੀ ਕਾਂਗਰਸੀ ਆਗੂ ਜਿਹੜਾ ਹੈ Punjab ਦਾ ਉਹ 10,000 ਦੀ ਇਕੱਠ ਕਰਕੇ ਦਿਖਾਏ, ਮੈਂ ਤਾੜੀਆਂ ਨਾਲ ਸਵਾਗਤ ਕਰਾਂਗਾ, ਇਹ ਗੱਲ ਵੀ ਕੀਤੀ ਸੀ ਤੇ ਵਿਰੋਧਤਾ ਵੀ ਉਹਨਾਂ ਦੀ ਹੋਈ ਸੀਗੀ ਨਵਜੋਤ ਸਿੰਘ ਸਿੱਧੂ ਹੋਰਾਂ ਦੀ।
ਜੀ ਜੀ ਜੀ
ਇੱਥੋਂ ਤੱਕ ਕਿ ਕਈ ਕਾਂਗਰਸੀ ਆਗੂ ਜਿਹੜੇ ਹੈਗੇ ਨੇ ਉਹਨਾਂ ਨੇ ਜਿਹੜੀ ਇਹ ਗੱਲ ਕਰਨੀ ਵੀ ਨਵਜੋਤ ਸਿੰਘ ਸਿੱਧੂ ਬਾਰੇ ਹੁਣ ਉਹਨਾਂ ਨੇ ਨਹੀਂ ਗੱਲ, ਜਦੋਂ ਡਿਪਟੀ CM ਸਾਬਕਾ ਜਿਹੜੇ ਨੇ ਸਾਡੇ ਸੁਖਜਿੰਦਰ ਸਿੰਘ ਰੰਧਾਵਾ ਚੰਡੀਗੜ੍ਹ ਜਿਹੜਾ ਅੱਜ ਗਏ ਹੋਏ ਸੀਗੇ ਤੇ ਪੱਤਰਕਾਰਾਂ ਨੇ ਉਹਨਾਂ ਨੂੰ ਪੁੱਛਿਆ ਨਵਜੋਤ ਸਿੰਘ ਸਿੱਧੂ ਬਾਰੇ, ਉਹ ਕਹਿੰਦੇ ਕਿ ਮੇਰੀ ਨਵਜੋਤ ਸਿੰਘ ਸਿੱਧੂ ਹੋਰਾਂ ਬਾਰੇ ਕੋਈ ਨਾਲ ਕੋਈ ਜ਼ਿਆਦਾ ਨਹੀਂ ਹੈਗੀ ਤੇ ਜਿਹਦੇ ਨਾਲ ਕੋਈ ਜ਼ਿਆਦਾ ਨਾ ਹੋਵੇ ਤੇ ਉਹ ਉਹਨਾਂ ਬਾਰੇ ਸਵਾਲ ਨਾ ਪੁੱਛਿਆ ਕਰੋ ਇਹ ਪੱਤਰਕਾਰਾਂ ਨੂੰ ਉਹਨਾਂ ਨੇ ਜਵਾਬ ਦਿੱਤਾ।
ਜੀ।
ਤੇ ਹੁਣ ਪ੍ਰਤਾਪ ਸਿੰਘ ਬਾਜਵਾ ਹੁਣੀ ਵੀ ਮਤਲਬ ਕਿ ਇਹ ਗੱਲ ਕਹਿ ਰਹੇ ਕਿ ਦੇਖੋ 2017 ਦੇ ਵਿੱਚ ਜਦੋਂ ਚੋਣਾਂ ਹੋਈਆਂ ਸੀ ਵਿਧਾਨ ਸਭਾ ਦੀਆਂ ਤੇ Congress ਪਾਰਟੀ ਨੇ 78 ਸੀਟਾਂ ਜਿੱਤੀਆਂ ਸੀ। ਤੇ ਦੇਖ ਲਓ ਕਿ ਇਹਨਾਂ ਦੀ ਜਿਹੜਾ ਜਿਸ ਢੰਗ ਦਾ ਵਤੀਰਾ ਸੀ ਨਵਜੋਤ ਸਿੰਘ ਸਿੱਧੂ ਹੋਰਾਂ ਦਾ, ਉਹਨਾਂ ਨੇ ਜੋ ਦੋਸ਼ ਲਾਇਆ ਕਿ ਦੇਖ ਲਓ ਕਿ 78 ਤੋਂ 18 ਸੀਟਾਂ ਤੇ ਆ ਗਈ Congress ਇਸ ਵਾਰੀ 2022 ਚ। ਕੁਲਬੀਰ ਜੀਰਾ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਹਿੰਦੇ ਭਾਈ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਇਹ ਜਿੱਦਾਂ ਵਿਆਹਾਂ ਦੇ ਵਿੱਚ ਵਰੀ ਦਾ ਸੂਟ ਨਹੀਂ ਹੁੰਦਾ ਮਿਲਿਆ, ਨਾ ਬੰਦਾ ਪਾ ਸਕਦਾ ਤੇ ਨਾ ਲਾਹ ਸਕਦਾ, ਤੇ ਉਹਨਾਂ ਨਾਲ ਮੁਕਾਬਲਾ ਕਰਤਾ।
ਜੀ,
ਜਿੱਦਾਂ ਵਰੀ ਦਾ ਸੂਟ ਹੁੰਦਾ ਭੁਪਿੰਦਰ ਜੀ, ਉਹ ਵਰੀ 'ਚ ਸੂਟ ਨਹੀਂ ਮਿਲਦੇ ਹੁੰਦੇ, ਕੋਈ ਦਾ ਵਿਆਹ ਸ਼ਾਦੀ ਹੋਵੇ ਤੇ ਉਹ ਆਪਣੇ ਇਹ ਜੀ ਭੂਆ ਦਾ ਸੂਟ ਹੈ, ਫੁੱਫੜ ਦਾ ਸੂਟ ਹੈ ਜੀ, ਮਾਮੇ ਦਾ ਸੂਟ ਹੈ ਤੇ ਇਹ ਫਲਾਣੇ ਦਾ ਸੂਟ ਹੈ, ਤੇ ਜਿਹੜੀਆਂ ਨੇੜੇ ਦੀਆਂ ਰਿਸ਼ਤੇਦਾਰੀਆਂ ਹੁੰਦੀਆਂ ਤੇ ਉਹਨਾਂ ਨੂੰ ਸੋਹਣੇ ਸੋਹਣੇ ਸੂਟ ਮਿਲ ਜਾਂਦੇ ਨੇ, ਤੇ ਕਿਤੇ ਦੂਰ ਦਾ ਕੋਈ ਰਿਸ਼ਤੇਦਾਰੀ ਹੋਵੇ ਤੇ ਸੂਟ ਇਹੋ ਜਿਹੇ ਮਿਲਦੇ ਨੇ, ਨਾ ਬੰਦਾ ਸਵਾ ਸਕਦਾ ਤੇ ਨਾ ਬੰਦਾ ਪਾ ਸਕਦਾ।
ਜੀ ਜੀ,
ਕਹਿੰਦਾ ਯਾਰ ਰਹਿਣ ਦਿਓ ਇਹਨੂੰ, ਕਿਤੇ ਰੱਖ ਦਿਓ ਕਿਤੇ ਨਾ ਕਿਤੇ ਦੂਰ ਦੀ ਰਿਸ਼ਤੇਦਾਰੀ, ਅੱਗੋਂ ਦੀ ਅੱਗੇ ਤੋਰ ਦਿੰਦੇ ਨੇ ਸੂਟ ਨੂੰ।
ਬਿਲਕੁਲ ਬਿਲਕੁਲ ਸਹੀ ਗੱਲ।
ਆਪਣੇ ਜੀ ਘਰਾਂ ਦੇ ਵਿੱਚ ਇਦਾਂ ਦਾ ਉਹ ਹੁੰਦਾ ਨਾ ਨੇੜੇ ਦੀ ਉਹ। ਸੋ ਕੁਲਬੀਰ ਜੀਰਾ ਹੋਰਾਂ ਨੇ ਇਹਨਾਂ ਨੂੰ, ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਵਰੀ 'ਚ ਮਿਲੇ ਸੂਟ ਦੇ ਨਾਲ ਮੁਕਾਬਲਾ ਕਰਤਾ ਵੀ ਉਹੋ ਜਿਹਾ ਹੈਗਾ ਇਹਨਾਂ ਬਾਰੇ ਜੋ ਗੱਲਬਾਤ ਕੀਤੀ ਹੈ। ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਜਿਹੜੀ ਲੀਡਰਸ਼ਿਪ ਹੈ ਉਹ ਇਹ ਗੱਲ ਬਾਰ-ਬਾਰ ਕਹਿ ਰਹੀ ਹੈ Punjab ਦੀ ਲੀਡਰਸ਼ਿਪ ਕਿ ਅਸੀਂ ਜਿਹੜਾ ਹੈਗਾ ਸਾਡੀਆਂ ਮਤਲਬ ਗੱਠਜੋੜ ਜਾਂ ਸੀਟਾਂ ਦੀ ਵੰਡ ਜਿਹੜੀ ਹੈ, ਉਹ ਪਹਿਲਾਂ ਵੀ ਅਸੀਂ ਗੱਲਬਾਤ ਕੀਤੀ ਸੀ ਵੀ ਨਹੀਂ ਹੁਣ ਦੇਣਾ ਚਾਹੁੰਦੇ, ਨਹੀਂ ਕਰਨਾ ਚਾਹੁੰਦੇ, ਪਰ ਕਿਤੇ ਨਾ ਕਿਤੇ ਜੋ ਨਜ਼ਰ ਆ ਰਿਹਾ ਅੱਜ ਜਿਹੜੀ ਦਵਿੰਦਰ ਯਾਦਵ ਉੱਥੇ ਪਹੁੰਚੇ ਹੋਏ ਨੇ ਚੰਡੀਗੜ੍ਹ ਵਿੱਚ ਵਿਖੇ, ਉਹ ਦੇਖੋ ਜਿੰਨੇ ਵੀ Congress ਦੀ ਲੀਡਰਸ਼ਿਪ ਹੈਗੀ ਹੈ, MLA ਹੈਗੇ ਨੇ Congress ਦੇ, ਉਹਨਾਂ ਨਾਲ ਬੈਠਕਾਂ ਦਾ ਜਿਹੜਾ ਦੌਰ ਹੈ ਉਹ ਜਾਰੀ ਹੈ।
ਜੀ, ਜੀ
ਵਰਕਰਾਂ ਨਾਲ ਵੀ ਜਿਹੜੇ ਅਹੁਦੇਦਾਰ ਹੈਗੇ ਨੇ ਹੋਰ, ਉਹਨਾਂ ਨਾਲ ਵੀ ਬੈਠਕਾਂ ਹੋਣਗੀਆਂ, ਹਰ ਚੀਜ਼ ਬਾਰੇ ਜਿਹੜੀ ਹੈ ਉਹ ਜਾਣਕਾਰੀ ਲਈ ਜਾਊਗੀ। ਹਾਲਾਂਕਿ ਬਹੁਤ ਸਾਰੇ ਆਗੂ ਇਹੋ ਜਿਹੇ ਵੀ ਹੋਣਗੇ ਜਿਹੜੇ ਇਕੱਲੇ ਮਤਲਬ ਜਿਹੜੇ ਦਵਿੰਦਰ ਯਾਦਵ ਹੋਰਾਂ ਦੀ ਜਾ ਕੇ ਕੰਨ 'ਚ ਫੂਕ ਮਾਰਨਗੇ ਕਿ ਫਲਾਣੀ ਗੱਲ ਇਦਾਂ ਜੀ, ਢਿੰਗੜੀ ਗੱਲ ਇਦਾਂ ਜੀ, ਇਹ ਇਦਾਂ ਹੋ ਰਿਹਾ, ਤੇ ਕਿਤੇ ਨਾ ਕਿਤੇ ਉਹਨਾਂ ਨੇ ਗੱਲਾਂ ਵੀ ਸੁਣਨੀਆਂ ਨੇ। ਤੇ ਜਿਹੜਾ ਸਿਆਣਾ ਲੀਡਰ ਹੁੰਦਾ, ਇੰਚਾਰਜ ਹੁੰਦਾ, ਜਿਹਨੇ ਪੂਰੇ ਘਰ ਨੂੰ ਇੱਕ ਪੂਰਾ ਇੱਕ ਮੁੱਠ ਕਰਕੇ ਰੱਖਣਾ ਹੁੰਦਾ, ਤਾਂ ਉਹ ਇੱਕ ਦੀ ਗੱਲ ਦੂਜੇ ਦੇ ਨਾਲ ਨਹੀਂ ਕਰਦਾ। ਤੇ ਉਹ ਉਸੇ ਤਰੀਕੇ ਨਾਲ ਦਵਿੰਦਰ ਯਾਦਵ ਇਹ ਇਹੋ ਜਿਹੀਆਂ ਗੱਲਾਂ ਮੀਡੀਆ ਸਾਹਮਣੇ ਤੇ ਬਿਲਕੁਲ ਨਹੀਂ ਰੱਖਣਗੇ ਔਰ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਕਿਸੇ ਨੂੰ ਦੱਸਣਗੇ ਵੀ ਨਹੀਂ ਗੱਲਾਂ ਸੁਣਨਗੇ, ਵਿਚਾਰਨਗੇ, ਜਾਣਨਗੇ, ਕੱਲੀ ਕੱਲੀ ਗੱਲ ਉਹਨਾਂ ਨੇ ਸਮਝਣੀ ਹੈ, ਕੱਲੀ ਕੱਲੀ ਗੱਲ ਉਹਨਾਂ ਨੇ ਜਾਣਨੀ ਹੈ ਕਿ ਕਿਹੜੇ ਹਲਕੇ 'ਚ ਕਿਹੜਾ ਬੰਦਾ ਕੀ ਕੁਝ ਕਰ ਰਿਹਾ।
ਜੀ, ਜੀ,
ਸਿੱਧੂ ਹੋਰਾਂ ਤੇ ਵੀ ਉਹਨਾਂ ਦੀ ਪੂਰੀ ਨਿਗਾਹ ਹੈਗੀ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਹੋਰੀ Congress ਲੀਡਰਸ਼ਿਪ ਨੂੰ ਪਰਾਂ ਛੱਡ ਕੇ ਜਿਸ ਤਰੀਕੇ ਦੇ ਨਾਲ ਉਹ ਰੈਲੀਆਂ ਕਰ ਰਹੇ ਨੇ ਕਿਉਂਕਿ ਇਹ ਜਿਹੜੀਆਂ ਰੈਲੀਆਂ ਨੇ ਨਾ ਜੀ, ਇਹ ਬੜਾ ਜਿਹੜਾ ਵੱਡਾ ਇੱਕ ਸਟੈਪ Congress ਦੇ ਲਈ, ਕਿਉਂਕਿ ਆਉਣ ਵਾਲੇ ਸਮੇਂ 'ਚ ਜਿਸ ਢੰਗ ਨਾਲ ਚੋਣਾਂ ਹੋ ਰਹੀਆਂ ਨੇ ਤੇ ਕਿਤੇ ਨਾ ਕਿਤੇ ਜਿਹੜੀ ਲੋਕਾਂ ਦੀ ਬਾਰੇ ਜਾਣਕਾਰੀ ਕਿ ਲੋਕਾਂ ਦੇ ਵਿਚਾਰ ਕੀ ਨੇ, ਪਾਰਟੀ ਨੇ ਆਪਣੇ ਵਿਚਾਰ ਲੋਕਾਂ ਤੱਕ ਪਹੁੰਚਾਉਣੇ ਨੇ, ਗੱਲਾਂ ਪਹੁੰਚਾਉਣੀਆਂ ਹੁੰਦੀਆਂ ਨੇ, ਕਿਤੇ ਕਿਤੇ ਜਿਹੜੀ ਦੂਸਰੀ ਧਿਰ ਹੁੰਦੀ, ਦੂਸਰੀ ਸਿਆਸੀ ਪਾਰਟੀ ਹੁੰਦੀ ਹੈ, ਉਹਨਾਂ ਦੀਆਂ ਖਾਮੀਆਂ ਵੀ ਦੱਸਣੀਆਂ ਹੁੰਦੀਆਂ ਨੇ ਕਿ ਭਾਈ ਇਹ ਦੇਖ ਲਓ, Punjab ਦੇ ਵਿੱਚ ਜਿਸ ਢੰਗ ਨਾਲ ਮੁੱਦੇ ਲੈ ਕੇ ਆਈ ਸੀ ਸੱਤਾ ਜਿਹੜੀ ਸਰਕਾਰ ਹੈ, ਇਹਨੇ ਇਹ ਮੁੱਦੇ ਨਹੀਂ ਕੀਤੇ, ਇਹ ਮੁੱਦੇ ਪੂਰੇ ਨਹੀਂ ਕੀਤੇ, ਔਰ ਜਿਸ ਤਰੀਕੇ ਦੇ ਨਾਲ ਪੂਰਾ ਸਿਸਟਮ ਚੱਲ ਰਿਹਾ, ਜਿਸ ਢੰਗ ਨਾਲ ਹੁਣ ਉਹਨਾਂ ਨੇ ਗੱਲ ਹੀ ਕੀਤੀ ਜੇ ਵੀ ਖੱਟੀਆਂ ਪੱਗਾਂ ਬੰਨ੍ਹ ਕੇ, ਪੀਲੀਆਂ ਪੱਗਾਂ ਬੰਨ੍ਹ ਕੇ ਕੋਈ ਕ੍ਰਾਂਤੀਕਾਰੀ ਨਹੀਂ ਬਣ ਜਾਂਦਾ।
ਜੀ, ਜੀ।
ਸਾਡੇ ਜਿਹੜੇ ਦੇਸ਼ ਦੇ ਜਿਹੜੇ ਕ੍ਰਾਂਤੀਕਾਰੀ ਹੋਏ ਨੇ, ਉਹਨਾਂ ਨੇ ਦੇਖੋ ਕਿੰਨੀਆਂ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ। ਔਰ ਮੈਂ ਮਤਲਬ ਦੇਖੋ ਜਿਸ ਢੰਗ ਨਾਲ ਜਿਹੜੇ ਬੋਰਡ ਵੀ ਲੱਗੇ ਸੀ ਨਾ ਜੀ ਉਹਨਾਂ ਨੇ ਰੈਲੀਆਂ ਦੇ ਵਿੱਚ, ਨਵਜੋਤ ਸਿੰਘ ਸਿੱਧੂ ਦੇ ਬੋਰਡ ਲੱਗੇ ਸੀ, ਝੰਡੇ, ਔਰ ਜਿਹੜੇ ਉੱਥੇ ਆਏ ਹੋਏ ਸੀਗੇ ਵਰਕਰ ਆਏ ਹੋਏ ਸੀਗੇ, ਹੋਰ ਜਿਹੜੇ ਉਹਨਾਂ ਦੇ ਸਮਰਥਕ ਆਏ ਹੋਏ ਸੀ, ਗਲਾਂ ਦੇ ਵਿੱਚ Congress ਵਾਲੇ ਜਿਹੜੇ ਉਹਨਾਂ ਨੇ ਪੂਰੇ ਆਪਣੇ ਸਰੋਪੇ ਪਾਏ ਹੋਏ ਸੀ ਠੀਕ ਹੈ ਜੀ।
ਜੀ।
ਤੇ ਇੱਥੋਂ ਤੱਕ ਕਿ ਜਿਹੜੇ ਉਹਨਾਂ ਦੇ ਸਮਰਥਕ ਹੈਗੇ ਨੇ, ਉਹਨਾਂ ਦੇ ਵੀ ਇਹ ਕਹਿਣਾ ਹੈ ਕਿ ਭਾਈ ਜਦੋਂ Congress ਦੀ Punjab ਦੀ ਲੀਡਰਸ਼ਿਪ ਕੋਈ ਸਮਾਗਮ ਹੁੰਦੀ ਆ ਨਾ, ਉਦੋਂ ਸਾਨੂੰ ਨਹੀਂ ਬੁਲਾਉਂਦੀ, ਕਿਤੇ ਨਾ ਕਿਤੇ ਸਾਡੇ ਨਾਲ ਵਿਤਕਰਾ ਕਰਦੀ ਹੈ।
ਜੀ।
ਜਿਹੜੇ ਸਮਰਥਕ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਸੀ, ਉਹਨਾਂ ਦਾ ਇਹ ਕਹਿਣਾ।
ਠੀਕ ਹੈ।
ਸੋ ਇਸ ਵੇਲੇ ਜਿਹੜੀ ਸਿਆਸਤ ਹੈ ਨਾ ਜੀ, ਪੂਰੀ ਭਖੀ ਹੋਈ ਹੈ। ਚਾਰੇ ਪਾਸੇ ਤੁਸੀਂ ਦੇਖ ਲਓ ਕਿ ਰੈਲੀਆਂ ਕੱਢੀਆਂ ਜਾ ਰਹੀਆਂ ਨੇ ਔਰ ਤੁਸੀਂ ਦੇਖ ਲਓ ਕਈ ਯਾਤਰਾਵਾਂ ਵੀ ਜਿਹੜੀਆਂ ਨੇ ਸ਼ੁਰੂ ਹੋ ਰਹੀਆਂ ਨੇ।
ਜੀ। ਬਿਲਕੁਲ ਜੀ।
ਅਕਾਲੀ ਦਲ ਦੇ ਜਿਹੜੇ ਸੁਖਬੀਰ ਬਾਦਲ ਹੋਰੀਂ ਨੇ, ਉਹਨਾਂ ਨੇ ਵੀ ਯਾਤਰਾ ਦਾ ਐਲਾਨ ਕੀਤਾ ਵੀ ਹਰ ਹਲਕੇ ਦੇ ਵਿੱਚ 2 ਦਿਨ ਰੁਕਿਆ ਜਾਊਗਾ, ਲੋਕਾਂ ਨਾਲ ਮੇਲ ਗੇਲ ਕੀਤਾ ਜਾਊਗਾ, ਲੋਕਾਂ ਦਾ ਹਾਲ ਚਾਲ ਪੁੱਛਿਆ ਜਾਊਗਾ।
ਯਾਤਰਾ ਦਾ ਐਲਾਨ
ਠੀਕ ਹੈ ਜੀ।
Congress ਪਾਰਟੀ ਦੇ ਜੇ ਆਪਾਂ ਹਾਈ ਕਮਾਂਡ ਦੀ ਗੱਲ ਕਰੀਏ, ਰਾਹੁਲ ਗਾਂਧੀ ਹੋਣਾਂ ਦੇ ਵੱਲੋਂ ਵੀ ਐਲਾਨ ਕੀਤਾ ਗਿਆ ਨਾ ਵੀ ਉਹਨਾਂ ਦੇ ਵੱਲੋਂ ਵੀ ਇੱਕ ਰੈਲੀ ਕੱਢੀ ਜਾਵੇਗੀ।
ਬਿਲਕੁਲ ਜੀ, ਬਿਲਕੁਲ। ਅੱਛਾ ਭੁਪਿੰਦਰ ਜੀ, ਗੱਲ ਇੱਦਾਂ, ਰੈਲੀਆਂ ਦਾ ਅਸਰ ਵੀ ਹੁੰਦਾ। ਜਦੋਂ ਕੋਈ ਲੀਡਰਸ਼ਿਪ, ਜਦੋਂ ਕੋਈ ਵੱਡਾ ਅਹੁਦੇਦਾਰ ਕਿਸੇ ਹਲਕੇ 'ਚ ਜਾ ਕੇ ਆਮ ਲੋਕਾਂ ਦੇ ਨਾਲ ਵਿਚਰਦਾ, ਆਮ ਲੋਕਾਂ 'ਚ ਵਿਚਰਦਾ, ਆਮ ਲੋਕਾਂ ਨਾਲ ਗੱਲਬਾਤ ਕਰਦਾ, ਕਿਤੇ ਮੰਜੀ ਤੇ ਬੈਠੇ ਬਜ਼ੁਰਗ ਦੀਆਂ ਪੈਰੀਂ ਹੱਥ ਲਾਉਂਦਾ, ਬਾਪੂ ਪੈਰੀਂ ਪੈਨਾ, ਹੈ ਨਾ, ਕਿਸੇ ਬਜ਼ੁਰਗ ਨੂੰ ਮਿਲਦਾ ਹੈਗਾ, ਤੇ ਉਹਨਾਂ ਦੇ ਵਿੱਚ ਨਾ ਆਪਣੇਪਨ ਦਾ ਮਹਿਸੂਸ ਹੁੰਦਾ, ਅਹਿਸਾਸ ਹੁੰਦਾ ਉਹਨਾਂ ਨੂੰ ਕਿ ਹਾਂ ਭਾਈ ਵੀ ਆਏ ਸੀ ਲੀਡਰ ਸਾਹਿਬ, ਤੇ ਉਹ ਫੋਟੋਆਂ ਖਿਚਾ ਖਿਚਾ ਕੇ ਆਪਣੇ ਬੈਠਕਾਂ 'ਚ ਵੀ ਰੱਖਦੇ ਨੇ ਆਪਣੇ ਘਰਾਂ ਦੀਆਂ, ਹੈ ਨਾ ਤੇ ਉੱਥੇ ਗੱਲਬਾਤ ਵੀ
ਜੀ ਜੀ। ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵਿਚਰਦੇ ਆ ਤਾਂ ਕੁਛ ਨਾ ਕੁਛ ਤਾਂ ਗਰਾਊਂਡ ਰਿਐਲਿਟੀ ਉਹਨਾਂ ਦੇ ਕੰਨਾਂ ਦੇ ਵਿੱਚ ਪੈਂਦੀ ਆ। ਉਸ ਹਿਸਾਬ ਨਾਲ ਥੋੜ੍ਹਾ ਬਹੁਤਾ ਤਾਂ ਵਰਕ ਹੁੰਦਾ ਹੀ ਆ ਫਿਰ, ਹਨਾ, ਪਾਰਟੀ ਨੂੰ ਫਿਰ ਥੋੜ੍ਹਾ ਜਿਹਾ ਹਾਂ, ਫੀਡਬੈਕ ਮਿਲ ਜਾਂਦੀ ਇੱਕ ਤਰ੍ਹਾਂ ਦੀ।
ਫਰਕ ਪੈਂਦਾ ਹੀ ਹੈ। ਤੇ ਕਈ ਵਾਰੀ ਇਹੋ ਜਿਹਾ ਵੀ ਹੁੰਦਾ ਜਿਹੜੇ ਲੋਕਾਂ ਦੇ ਕੰਮ ਨਹੀਂ ਹੁੰਦੇ ਹੋਏ ਹੁੰਦੇ, ਜਾਂ ਕਈਆਂ ਨੂੰ ਮਤਲਬ ਕਿ ਮੰਨ ਲਓ ਉਹਨਾਂ ਦਾ ਐਕਸਪੀਰੀਅੰਸ ਮਾੜਾ ਹੁੰਦਾ ਉਸ ਪਾਰਟੀ ਨਾਲ, ਤੇ ਉਹ ਕਿਤੇ ਨਾ ਕਿਤੇ ਮੂੰਹ ਤੇ ਗੱਲ ਵੀ ਕਹਿ ਦਿੰਦੇ, ਉਹ ਜਾ ਭਰਾ ਹੋ, ਇਦਾਂ ਦੀ ਗੱਲ ਹੈ, ਜਾਂ ਮਤਲਬ ਕਿ ਪਿੱਛੋਂ ਇਹੋ ਜਿਹੀ ਗੱਲ ਕਰ ਦਿੰਦੇ ਨੇ, ਵਰਕਰਾਂ ਨੂੰ ਸੁਣਾ ਦਿੰਦੇ ਨੇ ਉੱਥੋਂ ਜਿਹੜੇ ਨਾਲ ਖੜੇ ਹੁੰਦੇ ਵੀ ਸਾਡੇ ਕੰਮ ਤੇ ਹੋਏ ਹੀ ਨਹੀਂ। ਕਈ ਵਾਰੀ ਅਸੀਂ ਇਹ ਦੇਖਣ ਨੂੰ ਮਿਲਦੇ ਆ, ਕਈ ਵਾਰੀ ਵੀਡੀਓ ਵੀ ਵਾਇਰਲ ਹੁੰਦੀਆਂ ਕਿ ਉਹ ਰੈਲੀ ਕੱਢਦੇ ਪਏ ਨੇ, ਰੈਲੀ 'ਚ ਜਾ ਰਹੇ ਨੇ ਲੀਡਰ ਸਾਹਿਬ, ਤੇ ਪਿੱਛੋਂ ਲੋਕ ਜਿਹੜੇ ਹੈ ਉਹਨਾਂ ਬਾਰੇ ਨੈਗੇਟਿਵ ਗੱਲਾਂ ਕਰਦੇ ਨੇ। ਸੋ ਲੋਕਾਂ ਨੇ ਆਪਣੇ ਵਿਚਾਰ ਪ੍ਰਗਟ ਕਰਨੇ ਹੀ ਨੇ। ਲੋਕਾਂ ਇਹ ਰੈਲੀਆਂ ਦਾ ਤੇ ਅਸਰ ਪੈਂਦਾ ਹੀ ਹੈ, ਪਰ ਗੱਲ ਪਤਾ ਕੀ ਹੈ, ਜੇ ਸਾਡੀ ਲੀਡਰਸ਼ਿਪ ਮੁੱਢ ਤੋਂ ਹੀ ਪਬਲਿਕ ਦਾ ਧਿਆਨ ਰੱਖਦੀ ਹੁੰਦੀ, ਪਬਲਿਕ ਦੀਆਂ ਸਮੱਸਿਆਵਾਂ ਦਾ ਹੱਲ ਕਰਦੀ ਹੁੰਦੀ, ਤੇ ਅੱਜ ਸਾਡੀ ਜਿਹੜੀ Punjab ਦੀ ਪੀੜ੍ਹੀ ਹੈ ਉਹ ਅੱਗੋਂ ਪੰਜਾਬੀ ਜਿਹੜੇ ਨੌਜਵਾਨ ਨੇ ਉਹ ਬਾਹਰ ਨਾ ਜਾਂਦੇ, ਉਹ ਇੱਥੇ ਹੀ ਉਹਨਾਂ ਨੂੰ ਨੌਕਰੀਆਂ ਮਿਲਣ। ਦੇਖੋ ਅੱਜ ਵੀ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਨੌਕਰੀਆਂ ਦਾ, ਕੁਝ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਨੇ, ਉਹ ਪ੍ਰੋਗਰਾਮ ਵੀ ਕੀਤਾ ਵੀ ਇਹ ਦੇਖੋ ਵੀ ਅਸੀਂ ਨੌਕਰੀਆਂ ਦੇ ਰਹੇ ਹਾਂ, ਪਰ ਉਹ ਜਿਹੜੀਆਂ ਕੁਝ 100 ਨੌਕਰੀਆਂ ਜਿਹੜੀਆਂ ਹੈਗੀਆਂ ਨੇ ਭੁਪਿੰਦਰ ਜੀ, ਉਹ ਊਠ ਦੇ ਮੂੰਹ 'ਚ ਜ਼ੀਰੇ ਵਾਲੀ ਗੱਲ ਹੈ
ਜੀ। ਮਤਲਬ ਬਣਦਾ ਵੀ ਕੁਝ ਨਹੀਂਗਾ
ਉਹਦੇ ਨਾਲ ਕੀ ਬਣਨਾ ਹੈ ਨਾ। ਤੁਸੀਂ ਸਰਕਾਰੀ ਨੌਕਰੀਆਂ ਤੇ ਹਰ ਬੰਦੇ ਨੂੰ ਮਿਲ ਨਹੀਂ ਸਕਦੀਆਂ ਠੀਕ ਹੈ, ਕੰਪਨੀਆਂ ਵੀ ਠੀਕ ਹੈ ਇੱਥੇ ਤੁਸੀਂ ਬੁਲਾਈਆਂ ਨੇ, ਕਰ ਰਹੇ ਹੋ, ਪਰ ਜੇ ਤੁਸੀਂ ਪੰਜਾਬੀ ਨੌਜਵਾਨ ਨੂੰ ਇੱਥੇ ਰੋਕਣਾ, ਨੌਕਰੀਆਂ ਦੇ ਨਾਲ ਨਾਲ ਇੱਥੇ ਮਾਹੌਲ ਵੀ ਜਿਹੜਾ ਨਾ ਉਹ ਚੰਗਾ ਸਾਫ਼ ਸੁਥਰਾ ਹੋਣਾ ਚਾਹੀਦਾ।
ਜੀ। ਬਿਲਕੁਲ
ਤੇ ਮਾਹੌਲ ਕੱਲਾ ਇੱਕ ਮੰਤਰੀ ਜਾਂ ਕੱਲਾ ਮੁੱਖ ਮੰਤਰੀ ਨਹੀਂ ਕਰ ਸਕਦਾ, ਉਹ ਲੀਡਰਸ਼ਿਪ ਇੰਨੀ ਸਟਰੋਂਗ ਹੋਣੀ ਚਾਹੀਦੀ ਹੈ ਕਿ ਜਿਹੜੇ ਉੱਥੇ ਚਾਹੇ ਐਮਐਲਏ ਚੁਣਨੇ ਨੇ ਉਹ ਕਿੱਦਾਂ ਦੇ ਨੇ। ਕਈ ਹੁਣ ਐਮਐਲਏ ਵੀ ਇਹੋ ਜਿਹੇ ਨੇ, ਤੁਸੀਂ ਦੇਖ ਲਓ ਕਿ ਉਹਨਾਂ ਕੋਲ ਜਾਓ, ਕੋਈ ਮਾੜਾ ਮੋਟਾ ਕੰਮ ਕਰਾਉਣ ਜਾਓ, ਉਹਨਾਂ ਤੇ ਪਹਿਲਾਂ ਹੀ ਉਹ ਬੈਠਕਾਂ 'ਚ ਹੁੰਦੇ ਨੇ, ਮੀਟਿੰਗਾਂ 'ਚ ਹੁੰਦੀ, ਉਹਨਾਂ ਦਾ ਵਤੀਰਾ ਹੀ ਬੜਾ ਮਾੜਾ ਹੁੰਦਾ ਨਾ। ਇੱਕ ਵਾਰੀ ਸੀ ਵੈਸੇ ਉਹਨਾਂ ਦੀਆਂ ਫੋਟੋਆਂ ਜ਼ਰੂਰ ਹੱਥ ਜੋੜਿਆਂ ਦੀਆਂ ਹੁੰਦੀਆਂ ਨੇ ਪਰ ਅਸਲ 'ਚ ਜਦੋਂ ਕੋਈ ਬੰਦਾ, ਆਮ ਬੰਦਾ, ਸਧਾਰਨ ਬੰਦਾ, ਜਿਹਦੀ ਵਿਚਾਰੇ ਦੀ ਕੋਈ ਅਪਰੋਚ ਨਹੀਂ ਹੈਗੀ, ਉਸ ਐਮਐਲਏ ਤਾਈਂ ਕੋਈ ਕੰਮ ਕਰਾਉਣ ਜਾਂਦਾ, ਪਹਿਲਾਂ ਤੇ ਅੱਗੇ ਬੈਠੇ ਹੁੰਦੇ ਨੇ ਉਹਨਾਂ ਦੇ ਚਮਚੇ ਜਿਹੜੇ ਹੈਗੇ ਆ, ਉਹਨਾਂ ਦਾ ਨਖਰਾ ਹੀ ਨਹੀਂ ਮਾਣ ਹੁੰਦਾ।
ਜੀ,
ਕਿਤੇ ਸਾਈਨ ਵੀ ਕਰਾਉਣਾ ਜਾਣਾ ਹੋਵੇ ਨਾ ਤੇ ਕੌਣ ਹੋ ਤੁਸੀਂ, ਫੇਰ ਕਹਿੰਦੇ ਨੇ ਕੌਣ ਹੋ ਤੁਸੀਂ, ਪੁੱਛਦੇ ਹੋ। ਤੇ ਜਦੋਂ ਵੋਟ ਲੈਣੀ ਹੁੰਦੀ ਹੈ ਫੇਰ ਨਹੀਂ ਕੋਈ ਪੁੱਛਦਾ। ਫੇਰ ਤੇ ਚਾਹੇ ਕੋਈ ਜਾਣਦਾ ਚਾਹੇ ਨਹੀਂ ਜਾਣਦਾ, ਸਭਨਾਂ ਦੇ ਪੈਰੀ ਹੱਥ ਲੱਗ ਜਾਂਦੇ ਨੇ, ਬਜ਼ੁਰਗਾਂ ਦੇ, ਲੇਡੀਆਂ ਦੇ, ਜਿਹੜੇ ਹੁੰਦੇ ਨੇ ਨੌਜਵਾਨ, ਉਹਨਾਂ ਨੂੰ ਹੱਥ ਮਿਲਾਏ ਜਾਂਦੇ ਨੇ, ਜੱਫੀਆਂ ਪਾਈਆਂ ਜਾਂਦੀਆਂ ਨੇ, ਸਾਡੇ ਭਰਾ ਹੋ, ਸਾਡੇ ਤੁਸੀਂ ਬੱਚੇ ਹੋ, ਸਾਡੇ, ਹੈ ਨਾ। ਸੋ ਇਹ ਚੀਜ਼ਾਂ ਜਿਹੜੀਆਂ ਨੇ ਇਹ Punjab ਦੇ ਵਿੱਚ ਤਾਂਹੀਆਂ ਪੋਸੀਬਲ ਹੋ ਸਕਦੀਆਂ ਨੇ। ਨੌਜਵਾਨ ਜਿਹੜੇ ਹੈਗੇ ਆ ਉਹਨਾਂ ਨੂੰ ਰੁਜ਼ਗਾਰ, ਉਹਨਾਂ ਨੂੰ ਜਦੋਂ ਪੂਰੇ ਦੇ ਪੂਰੀ ਜਿਹੜੀ ਪਾਰਟੀ ਹੈ ਜਾਂ ਸੱਤਾ ਹੈਗੀ ਹੈ, ਸੱਤਾਧਾਰੀ ਪਾਰਟੀ, ਉਹ ਲੋਕਾਂ ਨੂੰ ਮਤਲਬ ਲੋਕਾਂ ਦੀਆਂ ਸਮੱਸਿਆ ਜੜ੍ਹ ਤੋਂ ਸਮਝ ਕੇ ਉਹਨਾਂ ਦਾ ਜਿਹੜੀਆਂ ਹੱਲ ਕਰਨ। ਸੋ ਇਸ ਕਰਕੇ ਕੱਲੇ ਜਦੋਂ ਚੋਣਾਂ ਦਾ ਸਮਾਂ ਹੁੰਦਾ ਸਿਰਫ ਉਦੋਂ ਹੀ ਨਹੀਂ ਤੁਸੀਂ ਲੋਕਾਂ 'ਚ ਰੈਲੀਆਂ ਕਰਕੇ ਲੋਕਾਂ ਨੂੰ ਸਭ ਕੁਝ ਕਰਕੇ ਜੀ ਹਾਂ ਜੀ ਅਸੀਂ ਤੁਹਾਡੇ 'ਚ ਵਿਚਰ ਰਹੇ ਹਾਂ, ਤੁਹਾਡੇ 'ਚ ਜਾ ਰਹੇ ਹਾਂ ਜੀ, ਅਸੀਂ ਇਹ ਸਟੇਟਮੈਂਟ ਦੇ ਦਿੱਤੀ, ਅਸੀਂ ਇਹ ਸਟੇਟਮੈਂਟ ਦੇ ਦਿੱਤੀ, ਇਹ ਪਾਰਟੀ ਜਿਹੜੀ ਆ ਉਹ ਬੀ ਦੇ ਖਿਲਾਫ ਗੱਲਾਂ ਕਰਦੀ ਹੈ, ਬੀ ਜਿਹੜੀ ਆ ਉਹ ਏ ਦੇ ਖਿਲਾਫ ਗੱਲਾਂ ਕਰਦੀ ਹੈ।
ਜੀ,
ਇਹਦੇ ਨਾਲ ਲੋਕਾਂ ਨੂੰ ਕਿਸ ਢੰਗ ਦੀਆਂ ਸੋਲੂਸ਼ਨਸ ਮਿਲੂਗਾ, ਲੋਕਾਂ ਦੀਆਂ ਸਮੱਸਿਆਵਾਂ ਕਿਵੇਂ ਹੱਲ ਹੋਣਗੀਆਂ। ਤੇ ਜਦੋਂ ਕੋਈ ਪਾਰਟੀ ਜਿੱਤ ਜਾਂਦੀ ਹੈ, ਸਾਡਾ ਇਹ ਰਿਵਾਜ ਹੀ ਸਮਝ ਲਓ ਰਿਹਾ ਕਿ ਜਦੋਂ ਕੋਈ ਪਾਰਟੀ ਜਿੱਤ ਜਾਂਦੀ ਹੈ, ਉਸ ਤੋਂ ਬਾਅਦ ਇਹ ਮੂੰਹ ਨਹੀਂ ਦਿਖਾਉਂਦੇ। ਇਹ ਫਿਰ ਚੰਗੇ ਚੰਗੇ ਜਿਹੜੇ ਹੈਗੇ ਨੇ ਉਹ ਹਿੱਲ ਸਟੇਸ਼ਨਾਂ ਤੇ ਜਾ ਕੇ ਛੁੱਟੀਆਂ ਮਨਾਉਂਦੇ ਨੇ ਤੇ ਫਿਰ ਮੁੜ ਕੇ ਤੁਸੀਂ ਕਿਸੇ ਵੀ ਤੁਸੀਂ ਦੇਖ ਲਓ ਲੀਡਰ ਕੋ, ਜ਼ਿਆਦਾ ਕਰਕੇ ਲੀਡਰ ਜਦੋਂ ਜਿੱਤ ਜਾਂਦੇ ਨੇ ਤੇ ਮੈਂ ਕਿ ਸਮਝਣਾ ਕਿ ਹੰਕਾਰ ਨਾਲ ਭਰੇ ਨਜ਼ਰ ਆਉਂਦੇ ਨੇ। ਉਹਨਾਂ ਦਾ ਚਿਹਰਿਆਂ ਦੇ ਉੱਤੇ ਵੀ ਜਿਹੜਾ ਹੰਕਾਰ ਹੈ ਉਹ ਸਾਫ਼-ਸਾਫ਼ ਨਜ਼ਰ ਆਉਂਦਾ ਵੀ ਹਾਂ ਜੀ ਐਮਐਲਏ ਛੋਟੀ ਮੋਟੀ ਗੱਲ ਨਾ, ਅਸੀਂ ਕੋਈ ਐਵੇਂ ਹੀ ਆ। ਸੋ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨੇ ਨਾ ਸਾਡੇ ਸਮਾਜ ਦੇ ਵਿੱਚ ਅਕਸਰ ਵੇਖਣ ਨੂੰ ਮਿਲਦੀਆਂ ਨੇ। ਮੈਂ ਕਿਸੇ ਇੱਕ ਪਾਰਟੀ ਦੀ ਗੱਲ ਨਹੀਂ ਕਰਦਾ, ਜਿੰਨੀਆਂ ਵੀ ਪਾਰਟੀਆਂ ਨੇ, ਕਿਉਂਕਿ ਬੰਦੇ ਜਿਹੜੇ ਸਾਡੇ ਇੱਥੇ ਦੇ ਅਹੁਦੇਦਾਰ ਨੇ, ਲੀਡਰ ਨੇ, ਕੋਈ ਦੂਸਰੇ ਗ੍ਰਹਿ ਤੋਂ ਤਾਂ ਆਏ ਨਹੀਂ, ਸਾਡੇ ਇੱਥੋਂ Punjab ਦੇ ਹੀ ਨਹੀਂ ਜਾਂ ਦੂਸਰੇ ਸੂਬੇ ਤੋਂ ਤਾਂ ਆਏ ਨਹੀਂ। ਉਹ ਉਹਨਾਂ ਨੇ ਪਹਿਲਾਂ ਇਸ ਪਾਰਟੀ 'ਚ ਸੀ, ਹੁਣ ਇਸ ਪਾਰਟੀ 'ਚ ਚੱਲ ਗਏ ਨੇ, ਉਸ ਪਾਰਟੀ ਦੇ ਸੋਹਲੇ ਗਾਉਣ ਲੱਗ ਗਏ ਨੇ। ਜਦੋਂ ਉਸ ਪਾਰਟੀ 'ਚ ਜਾਣਾ ਤੇ ਫਿਰ ਇਹ ਜਿਹੜੀ ਪਹਿਲੀ ਪਾਰਟੀ ਹੁੰਦੀ ਆ ਉਹ ਦੁਸ਼ਮਣ ਬਣ ਜਾਂਦੀ ਹੈ, ਉਹ ਪਾਰਟੀ ਜਿਹੜੀ ਹੈ ਸੱਜਣ ਬਣ ਜਾਂਦੀ ਹੈ। ਜਦੋਂ ਉਹ ਪਾਰਟੀ ਛੱਡ ਕੇ ਦੁਬਾਰਾ ਵਾਪਸ ਆਉਂਦੇ ਨੇ ਫਿਰ ਕਹਿੰਦੇ ਨੇ ਘਰ ਵਾਪਸੀ ਹੋ ਗਈ ਹੈ। ਇਦਾਂ ਦੀਆਂ ਗੱਲਾਂ ਸਾਡੀ ਸਿਆਸਤ ਦੇ ਵਿੱਚ ਅਕਸਰ ਵੇਖਣ ਨੂੰ ਮਿਲਦੀਆਂ ਨੇ। ਸੋ ਭੁਪਿੰਦਰ ਜੀ, ਗੱਲ ਇਦਾਂ ਹੈ ਕਿ ਇਹ ਲੀਡਰਾਂ ਦੀਆਂ ਜਿਹੜੀਆਂ ਗੱਲਾਂ ਨੇ, ਲੋਕਾਂ ਦਾ ਵਿਸ਼ਵਾਸ ਲੀਡਰਸ਼ਿਪ ਤੇ ਕਿੰਨਾ ਇਹ ਚੀਜ਼ ਜਿਹੜੀ ਹੈ ਬੜੀ ਅਹਿਮ ਹੁੰਦੀ ਹੈ, ਕਿਉਂਕਿ ਅਸੀਂ ਤੁਸੀਂ ਆਹ ਦੇਖ ਲਓ ਜਦੋਂ ਦਾ ਜਨਮ ਹੋਇਆ ਅਸੀਂ ਲੀਡਰਾਂ ਦੀਆਂ ਜਿਹੜੀਆਂ ਗੱਲਾਂ ਨੇ ਅਸੀਂ ਸੁਣਦੇ ਆ ਰਹੇ ਹਾਂ, ਪਬਲਿਕ ਸੁਣਦੀ ਆ ਰਹੀ ਹੈ, ਸਾਰੇ ਸੁਣਦੇ ਆ ਰਹੇ ਨੇ।
ਜੀ,
ਤੇ ਅੱਜ ਲੀਡਰਾਂ ਦੇ ਉੱਤੇ ਅਗਰ ਤੁਸੀਂ ਕੱਲੇ ਕੱਲੇ ਬੰਦੇ ਨੂੰ ਚੁੱਪ ਚਪੀਤੇ ਵੀ ਸਵਾਲ ਪੁੱਛ ਲਓ ਨਾ ਇਹ ਕਿ ਭਾਈ ਲੀਡਰਾਂ ਦੇ ਉੱਤੇ ਤੁਹਾਡਾ ਕਿੰਨਾ ਕੁ ਵਿਸ਼ਵਾਸ ਹੈ, ਤੇ ਸ਼ਾਇਦ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਲੀਡਰਾਂ ਦੇ ਲਈ ਮਤਲਬ ਪੂਰਾ ਨੈਗੇਟਿਵ ਜਿਹੜੇ ਆ ਲਫ਼ਜ਼ਾਂ ਦਾ ਇਸਤੇਮਾਲ ਕਰਨ। ਕੀ ਕਹਿਣਾ ਤੁਹਾਡਾ?
ਇਹ ਤਾਂ ਗੱਲ ਹੈਗੀ ਆ ਵਰਿੰਦਰ ਜੀ ਕਿ ਵੀ ਜੇ ਲੀਡਰਸ਼ਿਪ ਆ ਜਿਹੜੀ ਆ ਕੰਮ ਕਰਾਉਣ ਵਾਲੀ ਹੋਵੇ ਨਾ, ਜੇ ਕੰਮ ਕਰਾਉਂਦੀ ਆ ਤਾਂ ਫਿਰ ਜ਼ਰੂਰ ਲੋਕ ਵੀ ਉਹਨਾਂ ਦੇ ਸੋਹਲੇ ਗਾਉਣਗੇ ਅਤੇ ਉਹਨਾਂ ਲੀਡਰਸ਼ਿਪ ਨੂੰ ਨਾ ਫਿਰ ਪਾਰਟੀ ਲੀਡਰਸ਼ਿਪ ਨੂੰ ਵੀ ਫਿਰ ਆਪਣੀ ਸੀਟ ਦੀ ਕੋਈ ਚਿੰਤਾ ਨਹੀਂ ਹੋਊਗੀ ਜੇਕਰ ਉਹਨਾਂ ਨੇ ਕੰਮ ਕਰਵਾਏ ਹੋਣਗੇ। ਜਦੋਂ ਕੰਮ ਕਈ ਲੀਡਰਾਂ ਵੱਲੋਂ ਨਹੀਂ ਕਰਵਾਏ ਜਾਂਦੇ ਫਿਰ ਚਿੰਤਾ ਹੋ ਜਾਂਦੀ ਹੈ, ਫਿਰ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਬਹਾਨੇ ਲੱਭਣੇ ਪੈਂਦੇ ਨੇ ਨਾ ਪਾਰਟੀ ਨੂੰ ਆਪਣੀ ਨੂੰ ਵਧੀਆ ਕਹਿਣ ਦੇ ਜਾਂ ਆਪਣੇ ਆਪ ਨੂੰ ਵਧੀਆ ਕਹਿਣ ਦੇ। ਤਾਂ ਸਗੋਂ ਇਹ ਹੈਗਾ ਹੀ ਹੈਗਾ ਕਿ ਵੀ ਲੀਡਰਾਂ ਨੂੰ ਜਿਹੜੇ ਆ ਕੰਮ ਵਧੀਆ ਕਰਨੇ ਚਾਹੀਦੇ ਆ, ਤਾਂ ਹੀ ਫਿਰ ਲੋਕ ਵੀ ਉਹਨਾਂ ਨੂੰ ਵੋਟ ਦਿੰਦੇ ਨੇ।
ਬਿਲਕੁਲ ਜੀ ਭੁਪਿੰਦਰ ਜੀ, ਗੱਲ ਇਦਾਂ ਹੈ ਕਿ ਜਿਹੜੀ ਵੋਟ ਹੈ ਸਾਡੀ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰਤਾ ਦੇ ਵਿੱਚ ਜਿਹੜੀ ਵੋਟ ਹੈ, ਵੋਟ ਦੀ ਬੜੀ ਅਹਿਮ ਵੈਲਿਊ ਹੈ ਮੈਂ ਕਈ ਵਾਰੀ ਦੇਖ ਰਿਹਾ ਕਿ ਅਸੀਂ ਫਿਰ ਵੀ ਮੈਂ ਕਹਿੰਦਾ ਦੂਸਰੇ ਮੁਲਕ ਕਈ ਜਿੱਥੇ ਡੈਮੋਕ੍ਰੇਸੀ ਨਹੀਂ ਹੈਗੀ, ਜਿੱਥੇ ਸਮਝ ਲਓ ਕਿ ਡਿਕਟੇਟਰਸ਼ਿਪ ਹੈਗੀ ਹੈ।
ਜੀ।
ਮੈਂ ਕੱਲ੍ਹ ਪਰਸੋਂ ਦੇਖ ਰਿਹਾ ਸੀਗਾ ਨਾਰਥ ਕੋਰੀਆ ਬਾਰੇ, ਤੇ ਮੈਂ ਫਿਰ ਵੀ ਸਮਝਦਾ ਕਿ ਚਲੋ ਸਾਡਾ ਜਿਹੜਾ ਦੇਸ਼ ਹੈ ਲੱਖ ਗੁਣਾ ਚੰਗਾ, ਸਾਡੇ ਇੱਥੇ ਸਿਸਟਮ ਲੱਖ ਗੁਣਾ ਚੰਗਾ, ਕਮ ਸੇ ਕਮ ਚਾਹੇ ਜਿੱਦਾਂ ਦੇ ਵੀ ਹੈ, ਅਸੀਂ ਆਪਣੀ ਜਿੱਦਾਂ ਦੇ ਵੀ ਸਾਡੀ ਲੀਡਰਸ਼ਿਪ ਹੈ ਤੇ ਸਾਡੇ ਚੋਂ ਹੀ ਆ, ਤੇ ਅਸੀਂ ਚੇਂਜ ਤੇ ਕਰ ਸਕਦੇ ਹਾਂ, ਹਰ 5 ਸਾਲ ਬਾਅਦ ਅਸੀਂ ਤਬਦੀਲ ਕਰ ਦਿੰਦੇ ਹਾਂ। ਤੇ ਬਾਕੀ ਜੇ ਇਹਦੇ 'ਚ ਵੀ ਬਹੁਤ ਵਧੀਆ ਦੇਖੋ ਗੱਲ ਇਹ ਹੈ ਕਿ ਲੀਡਰਸ਼ਿਪ ਵਧੀਆ ਹੋ ਜਾਏ ਤੇ ਫਿਰ ਤੇ ਜਿਸ ਢੰਗ ਨਾਲ ਗੱਲਾਂ ਕਰਦੇ ਹਾਂ ਕਿ ਸਾਡਾ ਦੇਸ਼ ਸੋਨੇ ਦੀ ਚਿੜੀ ਸੀਗਾ ਤੇ ਮੈਨੂੰ ਲੱਗਦਾ ਕਿ ਉਹ ਸੋਨੇ ਦੀ ਚਿੜੀ ਦੁਬਾਰਾ ਉਹ ਸੁਨਹਿਰੀ ਰੰਗ 'ਚ ਉਡਾਰੀਆਂ ਮਾਰ ਕੇ ਤੇ ਪੂਰੇ ਵਿਸ਼ਵ ਦੇ ਵਿੱਚ ਛਾ ਸਕਦੀ ਹੈ।
ਜੀ ਬਿਲਕੁਲ,
ਤਾਂ ਜਿਸ ਤਰੀਕੇ ਦੇ ਨਾਲ ਵਧੀਆ ਲੀਡਰਸ਼ਿਪ ਹੋਵੇ, ਇਮਾਨਦਾਰ ਹੋਵੇ, ਸਿਰਫ ਆਪਣੀ ਵੋਟ ਦੀ ਖਾਤਰ, ਆਪਣੀ ਕੁਰਸੀ ਦੀ ਖਾਤਰ ਸਿਆਸਤ ਨਾ ਕਰੇ, ਤੇ ਮੈਂ ਸਮਝਣਾ ਕਿ ਦੁਬਾਰਾ ਸਾਡੇ ਦੇਸ਼ ਦੇ ਵਿੱਚ ਜਿਹੜੀ ਆ ਉਹ ਸੋਨੇ ਦੀ ਚਿੜੀ ਵਾਲਾ ਜਿਹੜਾ ਗੱਲ ਹੈ, ਉਹ ਸਾਡਾ ਦੇਸ਼ ਸੋਨੇ ਦੀ ਚਿੜੀ ਆ ਦੁਬਾਰਾ ਉਦਾਂ ਦਾ ਬਣ ਜਾਵੇ।
ਲੀਡਰਸ਼ਿਪ ਵਧੀਆ ਹੋਵੇ, ਜੀ ਵਰਿੰਦਰ ਜੀ, ਧੰਨਵਾਦ ਵਿਚਾਰ ਚਰਚਾ ਕਰਨ ਦੇ ਲਈ। ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ, ਇਹਨਾਂ ਨਾਲ ਗੱਲਬਾਤ ਕੀਤੀ ਹੈ ਸਿਆਸਤ ਦੇ ਮੁੱਦਿਆਂ ਨੂੰ ਲੈ ਕੇ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦੇ ਨਵੇਂ ਪ੍ਰੋਗਰਾਮ ਦੇ ਵਿੱਚ ਨਵੇਂ ਸਿਆਸਤ ਦੇ ਮੁੱਦਿਆਂ ਨੂੰ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।